ਮੇਰੇ ਬੱਚੇ ਨੂੰ ਮਾਰ ਦਿੱਤਾ ਉਹਨਾਂ ਨੇ, ਫਾਹਾ ਦੇ ਕੇ ਮਾਰ ਦਿੱਤਾ ਮੇਰੇ ਬੱਚੇ ਨੂੰ।
ਕਿਹਨਾਂ ਨੇ ਮਾਰਿਆ ਜੀ?
ਹੈਂ, ਉਹਦੇ ਸੱਸ ਸਹੁਰੇ ਨੇ, ਉਹਦੇ ਪਰਿਵਾਰ ਨੇ।
ਉਹ ਸੱਸ ਸਹੁਰਿਆਂ ਨੇ? ਕੀ ਕਾਰਨ ਕੀ ਸੀ?
ਰੀਜਨ ਉਹ ਉਹਨਾਂ ਨੂੰ ਨਿਆਣਾ ਚਾਹੀਦਾ ਸੀ।
ਅੱਛਾ ਜੀ।
ਉਹਨੇ ਆਪਣੇ ਨੂੰਹ ਦੀ ਇੱਜ਼ਤ ਨੂੰ ਹੱਥ ਪਾਇਆ ਤੇ ਉਹਨੂੰ ਇਸ ਚੀਜ਼ 'ਚ ਉਹਦਾ ਮੁੰਡਾ ਆ ਗਿਆ ਤੇ ਬਚਾਅ ਹੋ ਗਿਆ।
ਕਿੰਨਾ ਕਿੰਨਾ ਚਿਰ ਹੋ ਗਿਆ ਇਹ ਵਿਆਹ ਨੂੰ?
ਵਿਆਹ ਨੂੰ ਹਾਲੇ ਸਾਲ ਨਹੀਂ ਹੋਇਆ।
ਦੱਸ, ਕੀ ਗੱਲ ਹੋਈ ਹੈ?
ਉਹ ਤੰਗ ਬੜਾ ਕਰਦੇ ਸੀ ਜਦੋਂ ਦਾ ਵਿਆਹ ਹੋਇਆ ਨਾ। ਜਸਵਿੰਦਰ ਬੜਾ ਲੜਦੀ ਹੁੰਦੀ ਸੀ, ਲੜਦੀ ਹੁੰਦੀ, ਪਰ ਮੈਂ ਕੋਰਾ ਨਾਲ ਹੀ ਫੋਨ ਕਰਕੇ ਜਵਾਬ ਦੇ ਦਿੰਦੀ ਹੁੰਦੀ ਹਾਂ। ਪਰ ਉਹ ਕੁੜੀ ਮੇਰੀ ਪੂਰੀ ਸਹਿਣ ਵਾਲੀ ਹੈਗੀ, ਸਹਿੰਦੀ ਹੁੰਦੀ ਸੀ, ਨਹੀਂ ਮੰਮੀ ਕੁਛ ਨਹੀਂ ਹੋਇਆ। ਮੈਂ ਹਰ ਵਾਰੀ ਉਹਨੂੰ ਕਿਹਾ, ਕੁੜੀਏ ਚੱਲ ਆਪਾਂ ਲੈ ਚੱਲੇ ਆ, ਤੇਰੀਆਂ ਦੋ ਰੋਟੀਆਂ ਨਹੀਂ ਦੁਖਦੀਆਂ ਸਾਨੂੰ, ਤੂੰ ਚੱਲ, ਤੂੰ ਚੱਲ। ਨਹੀਂ, ਹਾਂ, ਵਾਧੂ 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 ਕਰਦੇ ਹੁੰਦੇ ਸੀ।
ਇਸ ਤੋਂ ਪਹਿਲਾਂ ਕੁੜੀ ਨੇ ਤੁਹਾਨੂੰ ਦੱਸਿਆ ਸੀ?
ਹਾਂ, ਅਸੀਂ ਜਾ ਕੇ ਬੋਲ ਕੇ ਵੀ ਆਏ ਹਾਂ, ਦੋਨੋਂ ਜੀ ਜਾ ਕੇ ਕਹਿ ਕੇ ਵੀ ਆਏ ਹਾਂ। ਬਹੁਤ ਪਰੇਸ਼ਾਨ ਕਰ ਜਸਵਿੰਦਰ। ਜਿਹੜੀ ਸੱਸ ਇਹਦੀ, ਉਹ ਤੇ ਇੰਨਾ ਆਵਾ ਤਾਵਾ ਬੋਲਦੀ ਹੁੰਦੀ ਸੀ ਨਾ, ਹੱਦ ਤੋਂ ਪਰੇ। ਇਹਨਾਂ ਨੇ ਜੀਵਨ ਨਹੀਂ ਦਿੱਤਾ ਮੇਰੀ ਕੁੜੀ ਨੂੰ। ਐਂਡ ਤੇ ਉਹਨੇ ਫਾਹਾ ਲਿੱਤਾ। ਪਤਾ ਨਹੀਂ ਅੱਜ ਕੀ ਹੋਇਆ ਕੀ ਨਹੀਂ, ਰੱਬ ਜਾਣੇ।
ਮੇਰੇ ਬੱਚੇ ਨੂੰ ਮਾਰ ਦਿੱਤਾ ਉਹਨਾਂ ਨੇ, ਫਾਹਾ ਦੇ ਕੇ ਮਾਰ ਦਿੱਤਾ ਮੇਰੇ ਬੱਚੇ ਨੂੰ।
ਕਿਹਨਾਂ ਨੇ ਮਾਰਿਆ ਜੀ?
ਹੈਂ, ਉਹਦੇ ਸੱਸ ਸਹੁਰੇ ਨੇ, ਉਹਦੇ ਪਰਿਵਾਰ ਨੇ।
ਉਹ ਸੱਸ ਸਹੁਰਿਆਂ ਨੇ? ਕੀ ਕਾਰਨ ਕੀ ਸੀ?
ਰੀਜਨ ਉਹ ਉਹਨਾਂ ਨੂੰ ਨਿਆਣਾ ਚਾਹੀਦਾ ਸੀ।
ਅੱਛਾ ਜੀ।
ਉਹਨੇ ਆਪਣੇ ਨੂੰਹ ਦੀ ਇੱਜ਼ਤ ਨੂੰ ਹੱਥ ਪਾਇਆ ਤੇ ਉਹਨੂੰ ਇਸ ਚੀਜ਼ 'ਚ ਉਹਦਾ ਮੁੰਡਾ ਆ ਗਿਆ ਤੇ ਬਚਾਅ ਹੋ ਗਿਆ।
ਕਿੰਨਾ ਕਿੰਨਾ ਚਿਰ ਹੋ ਗਿਆ ਇਹ ਵਿਆਹ ਨੂੰ?
ਵਿਆਹ ਨੂੰ ਹਾਲੇ ਸਾਲ ਨਹੀਂ ਹੋਇਆ।
ਅੱਗੇ ਵੀ ਤੰਗ ਪਰੇਸ਼ਾਨ ਕਰਦੇ ਸੀ ਜਾਂ?
ਹੈਂ, ਪਰੇਸ਼ਾਨ ਕਰਦੇ ਸੀ, ਬਟ ਉਹ ਦੱਸਦੀ ਨਹੀਂ ਸੀ ਸਾਨੂੰ। ਮਾਂ ਨੂੰ ਇੱਕ ਦੋ ਵਾਰ ਉਹਨੇ ਜੋ ਦੱਸਿਆ, ਮਾਂ ਨੇ ਅੱਜ ਸਹੁੰ ਭੰਨੀ ਆ ਉਹਦੀ।
ਤੇ ਪਤਾ ਲੱਗਿਆ ਜੀ ਕਾਰਨ ਕੀ ਬਣਿਆ, ਕਿਵੇਂ ਉਹਨਾਂ ਨੇ?
ਨਹੀਂ ਭਾਈ, ਮੈਨੂੰ ਸਿਰਫ ਫੋਨ ਹੀ ਆਇਆ ਸੀ ਤੁਹਾਡਾ ਬੱਚੇ ਰਹੀ ਨਹੀਂ ਅੱਜ।
ਤੇ ਇਹ ਉਹਨਾਂ ਦੇ ਘਰੇ?
ਹੈਂ, ਹਾਂ, ਉਹਨਾਂ ਹਾਂਜੀ, ਸਹੁਰਿਆਂ ਘਰੇ
ਆਪਣੇ ਸਹੁਰਿਆਂ ਘਰੇ ਹੀ?
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਪੂਰੀ। ਹੈਂ, ਇਨਸਾਫ ਚਾਹੀਦਾ ਸਾਨੂੰ। ਇਹੋ ਜਿਹੇ ਦੇ ਖਿਲਾਫ ਹੋਣਾ ਚਾਹੀਦਾ, ਕਾਰਵਾਈ ਹੋਣੀ ਚਾਹੀਦੀ ਇਹੋ ਜਿਹਿਆਂ ਦੇ।
ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਨਹੀਂ, ਹੁਣ ਅਸੀਂ ਕਰਵਾ ਰਹੇ ਹਾਂ, ਹੁਣ ਆ ਰਹੇ ਪੁਲਿਸ ਵਾਲੇ ਹਾਲੇ।
ਤੇ ਪੁਲਿਸ ਪ੍ਰਸ਼ਾਸਨ ਕੋਈ ਪਹੁੰਚਿਆ ਇੱਥੇ ਜੀ?
ਬਸ ਅਸੀਂ ਹੁਣ ਆ ਰਹੇ, ਲੁਧਿਆਣੇ ਤੋਂ ਅਸੀਂ ਆ ਰਹੇ।
ਤੁਸੀਂ ਲੁਧਿਆਣੇ ਤੋਂ ਰਹਿਣ
ਅੱਛਾ।
ਹਾਂ, ਲੁਧਿਆਣੇ ਅਸੀਂ ਰਹਿਣ ਵਾਲੇ ਹਾਂ।
ਵਾਲੇ ਹੋ?
ਤੇ ਕੁੜੀ ਤੁਹਾਡੇ ਲੁਧਿਆਣੇ ਦੀ ਸੀ?
ਹਾਂਜੀ।
ਅੰਮ੍ਰਿਤਸਰ ਇੱਥੇ ਵਿਆਹੀ ਸੀ?
ਤੇ ਕਿਹੜੀ ਜਗ੍ਹਾ, ਅੰਮ੍ਰਿਤਸਰ ਕਿਹੜੀ ਜਗ੍ਹਾ ਤੇ ਵਿਆਹੀ ਸੀ?
ਅੰਮ੍ਰਿਤਸਰ ਵਿਆਹੀ ਸੀ।
ਅੰਮ੍ਰਿਤਸਰ ਕਿਹੜੀ ਜਗ੍ਹਾ ਪਈ ਸੀ?
ਅੰਮ੍ਰਿਤਸਰ ਕਿਹੜਾ ਮੰਦਰ ਵਾਲਾ ਬਾਜ਼ਾਰ।
ਕਿੰਨੇ ਉਮਰ ਕਿੰਨੀ ਸੀ?
ਕਾਰਨ ਸਿਰਫ ਬੱਚੇ ਤੋਂ ਹੀ ਹੈ?
22 ਸਾਲ।
22 ਸਾਲ ਦੀ ਸੀ।
ਹਾਂਜੀ।
ਕਾਰਨ ਕੀ ਸੀ?
ਜੀ, ਬੱਚੇ ਦੀ ਮੇਨ ਡਿਮਾਂਡ ਕਰ ਰਹੇ, ਬੱਚਾ ਨਹੀਂ ਹੋਇਆ ਸੀ ਹਾਲੇ।
ਉਹਦੇ
ਹਾਂ, ਹਾਲੇ ਜੀ ਸਾਲ ਵਿਆਹ ਨੂੰ ਨਹੀਂ ਹੋਇਆ।
ਹਾਂਜੀ, ਮੇਨ ਬੱਚਿਆਂ ਨਹੀਂ, ਉਹਦੇ ਕਰਕੇ ਉਹਨਾਂ ਨੇ ਇਸ ਤਰ੍ਹਾਂ ਦਾ ਕਦਮ ਚੁੱਕਿਆ ਜੀ।
ਹਾਂ, ਹਾਂਜੀ।
ਦੱਸ, ਕੀ ਗੱਲ ਹੋਈ ਹੈ?
ਉਹ ਤੰਗ ਬੜਾ ਕਰਦੇ ਸੀ ਜਦੋਂ ਦਾ ਵਿਆਹ ਹੋਇਆ ਨਾ। ਜਸਵਿੰਦਰ ਬੜਾ ਲੜਦੀ ਹੁੰਦੀ ਸੀ, ਲੜਦੀ ਹੁੰਦੀ, ਪਰ ਮੈਂ ਕੋਰਾ ਨਾਲ ਹੀ ਫੋਨ ਕਰਕੇ ਜਵਾਬ ਦੇ ਦਿੰਦੀ ਹੁੰਦੀ ਹਾਂ। ਪਰ ਉਹ ਕੁੜੀ ਮੇਰੀ ਪੂਰੀ ਸਹਿਣ ਵਾਲੀ ਹੈਗੀ, ਸਹਿੰਦੀ ਹੁੰਦੀ ਸੀ, ਨਹੀਂ ਮੰਮੀ ਕੁਛ ਨਹੀਂ ਹੋਇਆ। ਮੈਂ ਹਰ ਵਾਰੀ ਉਹਨੂੰ ਕਿਹਾ, ਕੁੜੀਏ ਚੱਲ ਆਪਾਂ ਲੈ ਚੱਲੇ ਆ, ਤੇਰੀਆਂ ਦੋ ਰੋਟੀਆਂ ਨਹੀਂ ਦੁਖਦੀਆਂ ਸਾਨੂੰ, ਤੂੰ ਚੱਲ, ਤੂੰ ਚੱਲ। ਨਹੀਂ, ਸਾਰੇ ਠੀਕ ਹੋ ਜਾਂਦੇ ਲੜਕੇ। ਜਿਹੜੀ ਨਨਾਣ ਆ ਨਾ ਸਨੇਹਾ, ਸਨੇਹਾ ਨਾਮ, ਉਹ ਤੇ ਇੰਨਾ ਕਲੇਸ਼ ਕਰਦੀ ਹੁੰਦੀ ਸੀ, ਦੇਖ ਕੇ ਉਹਨੂੰ ਬਰਦਾਸ਼ਤ ਨਹੀਂ ਕਰਨਾ। ਨਿੱਤ ਦੇ ਕਲੇਸ਼, ਨਿੱਤ ਦੇ ਸਿਆਪੇ ਪਾਈ ਰੱਖਣਾ ਉਹਨਾਂ ਨੇ। ਸਾਰਾ ਟੱਬਰ ਮਿਲਿਆ ਹੋਇਆ ਸੀ ਉਹਨਾਂ ਦੇ ਨਾਲ। ਅੱਜ ਮੇਰੀ ਕੁੜੀ ਨੂੰ ਫਾਹਾ ਦੇ ਕੇ ਉਹਨਾਂ ਨੇ ਮਾਰਤਾ।
ਕਿੰਨਾ ਚਿਰ ਹੋ ਗਿਆ ਸੀ ਵਿਆਹ ਨੂੰ?
ਹਾਂ, 9 ਮਹੀਨੇ ਹੋ
8 ਮਹੀਨੇ।
9 ਮਹੀਨੇ।
ਗਏ, 10 10।
ਉਮਰ ਕਿੰਨੀ ਸੀ?
22 ਸਾਲ ਦੀ।
ਤੇ ਇਹ ਕਾਰਨ ਏਦਾਂ ਹੋਇਆ ਕਿਉਂ, ਕੀ ਕਾਰਨ ਸੀ?
ਹਾਂ, ਉਹ ਦੱਸ ਕੇ ਨਹੀਂ ਗਈ, ਕੁਛ ਨਹੀਂ ਦੱਸ ਕੇ ਗਈ। ਕੱਲ ਵੀ ਬੇਚੈਨ ਜਿਹੀ ਫੋਨ ਪਾਪਾ ਨੂੰ ਕੀਤਾ, ਪਾਪਾ ਨੇ ਸਮਝਾਇਆ। ਕਹਿੰਦੀ ਪਾਪਾ ਮਿਲਣ ਨੂੰ ਜੀ ਕਰਦਾ। ਕਹਿੰਦੇ ਪੁੱਤ ਇਹ ਕਿਹੜੀ ਗੱਲ ਆ, ਮੈਂ ਸਵੇਰੇ ਆ ਜਾਂਦਾ ਮਿਲਣ ਤੈਨੂੰ। ਸਵੇਰੇ ਉਹਨੇ ਆ ਕੰਮ ਕਰ ਲਿਆ।
ਅੱਗੇ ਵੀ ਕੋਈ ਤੰਗ ਪਰੇਸ਼ਾਨ ਇਸ ਤਰ੍ਹਾਂ ਦੇ ਕਰਦੇ ਸੀ ਜਾਂ ਤੁਹਾਨੂੰ ਲੜਕੀ ਨੇ ਦੱਸਿਆ ਹੋਵੇਗਾ?
ਹਾਂ, ਵਾਧੂ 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 ਕਰਦੇ ਹੁੰਦੇ ਸੀ।
ਇਸ ਤੋਂ ਪਹਿਲਾਂ ਕੁੜੀ ਨੇ ਤੁਹਾਨੂੰ ਦੱਸਿਆ ਸੀ ਵੀ ਮੇਰੇ ਨਾਲ?
ਹਾਂ, ਅਸੀਂ ਜਾ ਕੇ ਬੋਲ ਕੇ ਵੀ ਆਏ ਹਾਂ, ਦੋਨੋਂ ਜੀ ਜਾ ਕੇ ਕਹਿ ਕੇ ਵੀ ਆਏ ਹਾਂ। ਬਹੁਤ ਪਰੇਸ਼ਾਨ ਕਰ ਜਸਵਿੰਦਰ ਜਿਹੜੀ ਸੱਸ ਇਹਦੀ, ਉਹ ਤੇ ਇੰਨਾ ਆਵਾ ਤਾਵਾ ਬੋਲਦੀ ਹੁੰਦੀ ਸੀ ਨਾ, ਹੱਦ ਤੋਂ ਪਰੇ। ਇਹਨਾਂ ਨੇ ਜੀਵਨ ਨਹੀਂ ਦਿੱਤਾ ਮੇਰੀ ਕੁੜੀ ਨੂੰ। ਐਂਡ ਤੇ ਉਹਨੇ ਫਾਹਾ ਲਿੱਤਾ। ਪਤਾ ਨਹੀਂ ਅੱਜ ਕੀ ਹੋਇਆ ਕੀ ਨਹੀਂ, ਰੱਬ ਜਾਣੇ।
ਤੁਹਾਨੂੰ ਕਿਹਨਾਂ ਵੱਲੋਂ ਫੋਨ ਆਇਆ ਜੀ?
ਇਹਦਾ ਸਹੁਰੇ ਵੱਲੋਂ, ਗੋਰੇ ਵੱਲੋਂ,
ਅੱਛਾ।
ਅੱਛਾ।
ਗੋਰੇ ਮਨਜੀਤ ਵੱਲੋਂ ਫੋਨ ਆਇਆ, ਕਹਿੰਦਾ ਤੁਹਾਡੀ ਕੁੜੀ ਨੇ ਫਾਹਾ ਲੈ ਲਿਆ ਹੋਇਆ ਵਾ ਤੇ ਡੈਡ ਹੈਗੀ ਜੋ, ਆ ਜਾਓ। ਇਹ ਮੈਨੂੰ ਨਹੀਂ ਪਤਾ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਤੇ ਉਹ ਪਰਿਵਾਰ ਕਿੱਥੋਂ ਦਾ ਹੈਗਾ ਜੀ?
ਅਸੀਂ ਲੁਧਿਆਣੇ ਦੇ ਆ ਜੀ, ਅਸੀਂ ਲੁਧਿਆਣੇ ਦੇ, ਅੰਮ੍ਰਿਤਸਰ ਦੇ ਆ।
ਆਪਾਂ ਲੁਧਿਆਣੇ ਤੋਂ ਜੀ।
ਮੇਰੀ ਭੂਆ ਸਕੀ ਦੀ ਕੁੜੀ ਆ ਜਿਹਦੇ ਘਰ ਮੈਂ ਵਿਆਹਿਆ ਵਾ, ਤਾਂ ਵੀ ਇਹਨੇ ਇਹ ਕਰਤੂਤ ਕੀਤੀ ਸੀ।
ਹਾਂ।
ਕਿਹਾ ਕਿ ਚੱਲ ਆਪਣੇ ਘਰ ਵਿਆਹੀਏ, ਦੁੱਖ ਨਾ ਆਵੇ।
ਤੇ ਕਾਰਨ ਜੇ ਐਡਾ ਵੱਡਾ ਸਟੈਪ ਚੁੱਕਿਆ, ਕੋਈ ਨਾ ਕੋਈ ਵੱਡਾ ਕਾਰਨ ਹੋਏਗਾ, ਫੇਰ ਹੀ ਚੁੱਕਿਆ ਜੀ।
ਹਾਏ।
ਤੁਸੀਂ ਉਹ ਗੱਲ ਦੱਸੋ ਨਾ ਦੀਦੀ, ਉਹ ਗੱਲ ਕਰੋ ਵਿੱਚ ਜਿਹੜੀ ਤੁਸੀਂ ਮੇਰੇ ਨਾਲ ਫੋਨ ਤੇ
ਸਾਫ ਮੇਨ ਗੱਲ ਹੈ।
ਹਾਂ, ਉਹ ਗੱਲ, ਉਹ ਜਿਹੜਾ ਸਹੁਰਾ ਇਹਦਾ ਨਾ, ਇੱਕ ਵਾਰੀ ਪੀਤੀ ਹੋਈ, ਕਿਉਂਕਿ ਉਹ ਰੋਜ਼ ਪੀਂਦਾ ਸੀ, ਉਹਨੇ ਪੀਤੀ ਹੋਈ ਸੀ।
ਉਹ ਗੱਲ ਕਰੋ।
ਮੈਨੂੰ ਉਹਨੇ ਇੰਨੀ ਗੱਲ ਕਹੀ, ਕਹਿੰਦੀ ਮੰਮੀ ਇਹਨੇ ਨਾ ਸਹੁਰੇ ਨੇ ਆ ਕੇ ਰਾਤ ਨੂੰ, ਜਿਵੇਂ ਕਿ ਕਿਚਨ ਵਿੱਚ ਸੀ ਨਾ, ਕਿਚਨ ਵਿੱਚ ਆ ਕੇ ਇਹਨੇ ਮੈਨੂੰ ਪਿੱਛੋਂ ਦੀ ਜੱਫੀ ਪਾਈ ਤੇ ਕਹਿੰਦਾ ਕਿ
ਗਲਤ ਹਰਕਤ ਕਰਨ ਦੀ
ਹਾਂ,
ਹਾਂ ਹਾਂ, ਗਲਤ
ਕੋਸ਼ਿਸ਼ ਕੀਤੀ
ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ।
ਤਰੀਕੇ ਨਾਲ, ਹਾਂ। ਇਹਨੇ ਚੀਕ ਮਾਰੀ, ਨਾਲ ਇਹਨੇ ਮਾਰੀਆਂ ਚਪੇੜਾਂ ਉਹਨੂੰ, ਠੀਕ ਹੈ।
ਹਾਂ ਹਾਂ,
ਇਹਨੇ ਬਾਅਦ ਚ ਆਪਣੇ ਘਰ ਵਾਲੇ ਨੂੰ ਬੁਲਾਇਆ, ਉਹਨੇ ਫੜ ਕੇ ਆਪਣੇ ਪਿਓ ਨੂੰ ਲਾਇਆ, ਤਿੰਨ ਚਾਰ ਚਪੇੜਾਂ ਵੀ ਲਾਈਆਂ, ਖਬਰਦਾਰ ਅੱਗੇ ਤੋਂ ਇਹ ਕੰਮ ਕੀਤਾ। ਹੁਣ ਵੀ ਮੈਨੂੰ ਇਹੀ ਲੱਗਦਾ ਵਾ ਕਿ ਇਹ ਸਹੁਰੇ ਨੇ ਉਹੀ ਕਰਤੂਤ ਕਰਨ ਦੀ ਕੋਸ਼ਿਸ਼ ਕੀਤੀ ਜਿਹਦੇ ਕਰਕੇ ਮੇਰੀ ਕੁੜੀ
ਅੱਛਾ, ਉਹ
ਉਹੀ ਕੀਤਾ ਹੋਣਾ ਉਹਨਾਂ ਨੇ ਰਾਤ ਨੂੰ।
ਗਈ ਹੈ।
ਤੇ ਹੁਣ ਘਰ ਵਾਲਾ ਦਾ ਕਿੱਥੇ ਕੋਈ ਵੀ ਨਹੀਂ
ਸਾਰੇ
ਉਹ ਭੱਜ ਗਏ ਸਾਰੇ।
ਪਤਾ।
ਇਸ ਟਾਈਮ ਕੋਈ ਨਹੀਂ ਹੈਗਾ ਲਾਗੇ, ਕੋਈ ਵੀ ਨਹੀਂ ਸਹੁਰਿਆਂ ਚੋਂ ਹੈਗਾ, ਨਾ ਸੱਸ ਨਾ ਘਰ ਵਾਲਾ ਨਾ
ਭੱਜ ਗਏ ਨੇ ਜੀ, ਭੱਜ ਗਏ, ਕੋਈ ਵੀ ਨਹੀਂ ਇੱਥੇ ਹੈਗਾ।
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ, ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਪ੍ਰਸ਼ਾਸਨ ਕੋਲੋਂ?
ਨਨਾਣ, ਕੋਈ ਵੀ ਨਹੀਂ ਹੈਗਾ।
ਮੈਂ ਕੀ ਮੰਗਣਾ।
ਇਨਸਾਫ ਚਾਹੀਦਾ ਜੀ, ਸਜ਼ਾ ਹੋਣੀ ਚਾਹੀਦੀ ਜਿਹੜਾ ਜੀ।
ਹਾਂ, ਬਿਲਕੁਲ ਜੀ, ਸਜ਼ਾ ਹੋਣੀ ਚਾਹੀਦੀ ਸਾਨੂੰ।